ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਮਾਂ ਜੀ ਪੜ੍ਹੋ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਜਿਉਂਦੇ ਮਰ ਜਾਈਦਾ, ਸਿੱਖੀ ਕਮਾਉਣੀ ਔਖੀ। ਵਾਹ ਵਾਹ। ਦੇਗਾਂ ਵਿੱਚ ਸੜਨਾ ਪੈਂਦਾ, ਆਰਾ ਚਲਵਾਉਣਾ ਪੈਂਦਾ। ਦੇਗਾਂ ਵਿੱਚ ਸੜਨਾ ਪੈਂਦਾ, ਆਰਾ ਚਲਵਾਉਣਾ ਪੈਂਦਾ।
ਦੇਗਾਂ ਵਿੱਚ ਸੜਨਾ ਪੈਂਦਾ, ਆਰਾ ਚਲਵਾਉਣਾ ਪੈਂਦਾ।
ਵਾਹ।
ਦੇਗਾਂ ਵਿੱਚ ਸੜਨਾ ਪੈਂਦਾ, ਆਰਾ ਚਲਵਾਉਣਾ।
ਇਹ ਸਿੱਖੀ ਦੀ ਬਾਤ ਹੈ। ਤੇ ਹੁਣ ਯਾਦ ਰੱਖਿਓ ਜੀ, ਦਿਨ ਆਇਆ 11 ਨਵੰਬਰ 1675 ਦਾ। ਸਰੀਰ ਏਦਾਂ ਹੀ ਪਏ ਹੈ ਜੀ। ਚਾਂਦਨੀ ਚੌਂਕ ਜਾਂਦੇ ਆ ਨਾ, ਜਿੱਥੇ ਗੁਰਦੁਆਰਾ ਸੀਸਗੰਜ ਸਾਹਿਬ ਹੈ, ਉਹਦੇ ਸਾਹਮਣੇ ਚੌਂਕ ਹੈ, ਉੱਥੇ ਆਏ ਤਿੰਨੇ ਲਾਸ਼ਾਂ ਪਈਆਂ ਨੇ। ਇੱਕ ਰਾਖ ਹੋ ਚੁੱਕੀ ਹੈ, ਇੱਕ ਦੋ ਫਾੜ ਹੋ ਚੁੱਕੀ ਹੈ, ਇੱਕ ਸਰੀਰ ਪਾਣੀ ਵਿੱਚ ਉਬਾਲੇ ਖਾ ਚੁੱਕਿਆ ਹੈ, ਥੋੜ੍ਹਾ ਥੋੜ੍ਹਾ ਮਾਸ ਉਸ ਦੇਗ ਵਿੱਚ ਹੈ, ਮੋਟੀਆਂ ਮੋਟੀਆਂ ਹੱਡੀਆਂ ਰਹਿ ਗਈਆਂ, ਬਰੀਕ ਹੱਡੀਆਂ ਪਾਣੀ ਨੇ ਖਾਰ ਦਿੱਤੀਆਂ ਨੇ। ਏਦਾਂ 11 ਨਵੰਬਰ ਦਾ ਦਿਨ ਆਉਂਦਾ ਹੈ, ਸਤਿਗੁਰੂ ਜੀ ਦੇ ਕੋਲੇ ਹੁਣ ਜਾਂਦੇ ਆ ਕਾਜੀ ਅਬਦੁਲ ਵਹਾਬ। ਘਟਨਾ ਕੀ ਸਮਾਪਤੀ ਹੈ। ਅਬਦੁਲ ਵਹਾਬ ਵੋਹਰਾ ਜਾਂਦਾ ਹੈ, ਕਹਿੰਦਾ ਅਜੇ ਵੀ ਵਕਤ ਹੈ। ਪਾਤਸ਼ਾਹ ਕਹਿੰਦੇ ਕਾਹਦਾ? ਕਾਹਦਾ? ਤੇਰਾ ਤੇ ਹੁਣ ਮੇਰਾ ਸਭ ਕੁਝ ਖਤਮ ਹੋ ਚੁੱਕਿਆ ਹੈ, ਆਪਣੀ ਇੰਤਹਾ ਕਰ ਤੂੰ। ਮੈਂ ਕੁਰਬਾਨੀ ਦੇਣ ਵਾਸਤੇ ਆਇਆ, ਮੈਂ ਦਿੱਲੀ ਦੀ ਧਰਤੀ ਤੇ ਆਪਣੇ ਆਪ ਦੀ ਕੁਰਬਾਨੀ ਦੇ ਕੇ ਆਪਣੇ ਸਰੀਰ ਰੂਪੀ ਇਹ ਠੀਕਰਾ ਤੁਹਾਡੇ ਸਿਰ ਤੇ ਮੈਂ ਫੋੜ ਕੇ ਜਾਣਾ ਚਾਹੁੰਦਾ। ਕਰਾਮਾਤ ਤੋਂ ਲੈ ਕੇ ਗੱਲ ਚੱਲਦੀ ਹੈ। ਕਹਿੰਦਾ ਕਰਾਮਾਤ, ਕਹਿੰਦੇ ਤੇਰੇ ਸਾਹਮਣੇ ਸਰੀਰ ਤੇ ਜਿਉਂਦੇ ਜੀ ਆਰਾ ਚੱਲਿਆ, ਤੇਰੇ ਸਾਹਮਣੇ ਦੇਗੇ 'ਚ ਉਬਾਲ ਖਾਧਾ, ਤੇਰੇ ਸਾਹਮਣੇ ਜਿਉਂਦੇ ਜੀ ਰੂੰ ਵਿੱਚ ਆਪਣਾ ਆਪ ਵਾਰ ਦਿੱਤਾ, ਤੇ ਏਦੋਂ ਵੱਡੀ ਕਰਾਮਾਤ ਭਲਿਆ ਕਿਹੜੀ ਲੋਚਣਾ ਚਾਹੁੰਦਾ ਨਾ?
ਆਖਰਕਾਰ ਗੁਰੂ ਤੇਗ ਬਹਾਦਰ ਜੀ ਨੂੰ ਪੁੱਛਿਆ ਜਾਂਦਾ ਕਿ ਤੁਹਾਡੀ ਕੋਈ ਅੰਤਲੀ ਇੱਛਾ? ਪਾਤਸ਼ਾਹ ਕਹਿੰਦੇ, ਹਾਂ, ਇੱਕ ਹੈ। ਕਹਿੰਦੇ, ਕਿਹੜੀ? ਪਿੰਜਰੇ ਚੋਂ ਬਾਹਰ ਕੱਢਿਆ ਗਿਆ, ਜਿੱਥੇ ਗੁਰਦੁਆਰਾ ਸੀਸਗੰਜ ਹੈ, ਇਹਦੇ ਪਾਸੇ ਇੱਕ ਖੂਹ ਬਣਿਆ, ਇੱਕ ਦਰਖਤ ਵੀ ਸੀ। ਚਲੋ, ਬਹੁਤੀ ਥਾਵਾਂ ਦੇ ਉੱਤੇ ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੇ ਬਹੁਤੀਆਂ ਤੇ ਮਾਰ ਸੇਵਾ ਹੀ ਕਰ ਦਿੱਤੀਆਂ ਸੀ, ਪੱਥਰਾਂ ਦੀਆਂ ਇਮਾਰਤਾਂ ਤੇ ਸਿਰਜ ਦਿੱਤੀਆਂ, ਪਰ ਆਪਣੀ ਹਿਸਟਰੀ ਦੇ ਪੱਖ ਨੂੰ ਅਸੀਂ ਸੰਭਾਲ ਨਹੀਂ ਸਕੇ। ਇਹ ਸਾਡੀ ਕੌਮ ਦਾ ਬਹੁਤ ਵੱਡਾ ਦੁਖਾਂਤ ਰਿਹਾ ਹੈ। ਇੱਥੇ ਗੁਰੂ ਤੇਗ ਬਹਾਦਰ ਜੀ ਨੇ ਪਾਠ ਕੀਤਾ ਹੈ, ਇਸ਼ਨਾਨ ਕੀਤਾ ਹੈ, ਪਾਠ ਕੀਤਾ ਹੈ। ਪਾਠ ਕਰਨ ਤੋਂ ਬਾਅਦ ਉਹੀ ਚੌਂਕ ਬੁਲਾਇਆ ਜਾਂਦਾ ਹੈ ਤੇ ਸਤਿਗੁਰੂ ਸੱਚੇ ਪਾਤਸ਼ਾਹ ਬਾਣੀ ਪੜ੍ਹਦੇ ਆ। ਤੇ ਨਾਲ ਹੁਣ ਜਿਹੜਾ ਫੈਸਲਾ ਲਿਆ ਜਾਂਦਾ ਹੈ, ਕਿਉਂਕਿ ਇੱਥੇ ਬੁੱਧੀਜੀਵ ਸਾਰੇ ਸਿੱਖ ਹੁਣ ਇਕੱਠੇ ਹੋ ਚੁੱਕੇ ਆ। ਇੱਕ ਮਿੰਟ ਲੈ ਕੇ ਮੈਂ ਰੁਕਣਾ ਚਾਹੁੰਦਾ, ਕਿਉਂਕਿ ਇੱਥੇ ਭਾਈ ਨਾਨੂ ਜੀ ਵੀ ਦਿੱਲੀ ਦੇ ਰਹਿਣ ਵਾਲੇ ਸਨ। ਭਾਈ ਜੈਤਾ ਜੀ ਦਾ ਜਿਹੜਾ ਪਰਿਵਾਰ ਸੀ, ਬਾਬਾ ਸਦਾਨੰਦ ਜੀ, ਬਾਬਾ ਆਗਿਆ ਰਾਮ ਜੀ ਤੇ ਮਾਤਾ ਪ੍ਰੇਮੋ ਜੀ, ਇਹਨਾਂ ਦਾ ਜਿਹੜਾ ਆਉਣ ਜਾਣ ਸੀ ਦਿੱਲੀ ਦੀ ਧਰਤੀ ਦੇ ਉੱਤੇ ਦਿਲਵਾਲੀ ਮੁਹੱਲੇ ਦੇ ਵਿੱਚ ਕਲਿਆਣੀ ਵਾਲੀ ਧਰਮਸ਼ਾਲਾ ਦੇ ਅੰਦਰ ਇਹਨਾਂ ਦੀ ਡੂੰਘੀ ਸਾਂਝ ਸੀ, ਇੱਥੇ ਆਉਣਾ ਜਾਣਾ ਸੀ। ਤੇ ਨਾਲ ਹੀ ਦਿੱਲੀ ਦੇ ਇਲਾਕੇ ਦੇ ਨਾਲ ਥੋੜੀ ਜਿਹੀ ਦੂਰ ਪਿੰਡ ਪੈਂਦਾ ਰਾਏ ਸੁਖਿਆਨਾ, ਇੱਥੋਂ ਦੇ ਰਹਿਣ ਵਾਲੇ ਸਨ ਭਾਈ ਲੱਖੀ ਸ਼ਾਹ ਬਣਜਾਰਾ ਜੀ। ਵੈਸੇ ਲੱਖੀ ਸ਼ਾਹ ਬਣਜਾਰਾ ਜੀ ਮੁਜ਼ੱਫਰਗੜ੍ਹ ਦੇ ਨੇੜੇ ਪਿੰਡ ਪੈਂਦਾ ਖੈਰਾਬਾਦ, ਪਾਕਿਸਤਾਨ ਦਾ ਪਿੰਡ ਹੈ, ਇੱਥੇ ਰਹਿੰਦੇ, ਪਰ ਬਿਜ਼ਨਸ ਚੰਗਾ ਹੋਣ ਦੇ ਸਿਲਸਿਲੇ ਦੇ ਅੰਦਰ ਪਿੰਡ ਨੂੰ ਛੱਡ ਕੇ ਦਿੱਲੀ ਦੀ ਧਰਤੀ ਤੇ ਰਹਿ ਰਹੇ ਸੀ। ਲੱਖੀ ਸ਼ਾਹ ਬਣਜਾਰੇ ਦੀ ਜਿਹੜੀ ਬੇਟੀ ਆ, ਮੈਂ ਪਹਿਲਾਂ ਗੱਲ ਕਰਕੇ ਹਟਿਆ, ਮੈਂ ਬੇਟੀ ਦਾ ਜ਼ਿਕਰ ਵੀ ਨਾਲ ਕਰ ਜਾਵਾਂ। ਲੱਖੀ ਸ਼ਾਹ ਬਣਜਾਰੇ ਦੀ ਜਿਹੜੀ ਬੇਟੀ ਹੈ, ਵਾਹਿਗੁਰੂ, ਲੱਖੀ ਸ਼ਾਹ ਬਣਜਾਰੇ ਦੀ ਜਿਹੜੀ ਧਰਮ ਸੁਪਤਨੀ, ਉਹਦਾ ਨਾਮ ਬੀਬੀ ਸੀਤੋ ਆ। ਜਿਹੜੀ ਬੀਬੀ ਸੀਤੋ ਆ, ਯਾਦ ਰੱਖਿਓ, ਭਾਈ ਮਣੀ ਸਿੰਘ ਹੋਰਾਂ ਦੀ ਬੇਟੀ ਹੈ। ਬੀਬੀ ਸੀਤੋ ਭਾਈ ਮਣੀ ਸਿੰਘ ਹੋਰਾਂ ਦੀ ਬੇਟੀ ਹੈ ਤੇ ਭਾਈ ਲੱਖੀ ਸ਼ਾਹ ਬਣਜਾਰੇ ਦੇ ਤਿੰਨ ਪੁੱਤ, ਇੱਕ ਦਾ ਨਾਂ ਹੇਮਾ, ਹਾੜੀ ਤੇ ਲੰਗਾ। ਇਹਨਾਂ ਨੂੰ ਵੀ ਜਦੋਂ ਪਤਾ ਚੱਲਦਾ ਕਿ ਸਤਿਗੁਰੂ ਜੀ ਦੇ ਨਾਲ ਹੁਣ ਇਹ ਤਸੀਹੇ ਵਾਪਰਨੇ ਆ, ਤੇ ਹਾਕਮ ਨੇ ਅਬਦੁਲ ਵਹਾਬ ਹੋਰੇ ਨੇ ਜਿਹੜਾ ਅਗਲਾ ਫਰਮਾਨ ਕੀਤਾ ਹੈ ਕਿ ਗੁਰੂ ਤੇਗ ਬਹਾਦਰ ਦਾ ਜਿਹੜਾ ਸੀਸ ਹੈ, ਇਹਦੇ ਚਾਰ ਟੁਕੜੇ ਟੁਕੜੇ ਕਰਕੇ ਦਿੱਲੀ ਦੇ ਚਾਰ ਦਰਵਾਜ਼ਿਆਂ ਤੇ ਟੰਗਿਆ ਜਾਣਾ, ਜਿਨ੍ਹਾਂ ਵਿੱਚੋਂ ਅਜਮੇਰੀ ਗੇਟ ਹੈ, ਜਿਨ੍ਹਾਂ ਵਿੱਚੋਂ ਕਸ਼ਮੀਰੀ ਗੇਟ ਹੈ, ਜਿਨ੍ਹਾਂ ਵਿੱਚੋਂ ਦਿੱਲੀ ਗੇਟ ਹੈ। ਤੇ ਯਾਦ ਰੱਖਿਓ, ਇਹਨਾਂ ਗੇਟਾਂ ਦੇ ਉੱਪਰ ਸਤਿਗੁਰੂ ਦੇ ਸੀਸ ਨੂੰ ਚਾਰ ਟੁਕੜੇ ਕਰਕੇ ਟੰਗਿਆ ਜਾਣਾ ਹੈ ਤੇ ਜਿਹੜਾ ਸਰੀਰ ਹੈ, ਇਹ ਕਾਂ ਤੇ ਕੁੱਤੇ ਨੋਚ ਜਾਣਗੇ। ਪਰ ਸਿੱਖਾਂ ਲਈ ਬਹੁਤ ਵੱਡਾ ਸਵਾਲ ਹੈ, ਕਿਉਂਕਿ ਇਹ ਚੀਜ਼ ਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਪਹਿਲਾਂ ਪਤਾ ਸੀ ਤੇ ਹੁਣ ਸਿੱਖਾਂ ਨੇ ਆਪਣੀ ਵਿਉਂਤਬੰਦੀ ਦੇ ਨਾਲ ਡਿਊਟੀਆਂ ਵੀ ਲਾਈਆਂ।
ਆਖਰਕਾਰ ਸ਼ਾਮਾਂ ਪੈਂਦੀਆਂ ਜੀ, ਸਾਰਾ ਦਿਨ ਇੱਥੇ ਮਸ਼ਵਰਾ ਤਾਂ ਹੁੰਦਾ ਰਹਿੰਦਾ। 11 ਨਵੰਬਰ ਨੂੰ ਸ਼ਾਮਾਂ ਪੈਂਦੀਆਂ, ਸਤਿਗੁਰੂ ਬਾਣੀ ਪੜ੍ਹਦੇ ਆ। ਸਮਾਣੇ ਦਾ ਜਲਾਦ ਜਲਾਲੂਦੀਨ ਇੰਨੀ ਕੁ ਜ਼ਬਰਦਸਤੀ ਆਪਣੀ ਤਲਵਾਰ ਦੇ ਨਾਲ ਵਾਰ ਕਰਦਾ ਹੈ, ਸਤਿਗੁਰੂ ਗੁਰੂ ਤੇਗ ਬਹਾਦਰ ਦਾ ਸੀਸ ਧੜ ਤੋਂ ਜੁਦਾ ਹੋ ਕੇ ਡਿੱਗ ਜਾਂਦਾ।
ਬੋਲੇ ਸੋ ਨਿਹਾਲ।
ਜਦੋਂ ਸੀਸ ਧੜ ਤੋਂ ਡਿੱਗ ਜਾਂਦਾ ਹੈ ਤੇ ਕੁਝ ਸਿੱਖਾਂ ਨੇ ਆਖਰਕਾਰ ਹੁਣ ਵਿਉਂਤ ਇੱਥੇ ਬਣਨੀ ਸ਼ੁਰੂ ਹੋ ਗਈ ਹੈ ਕਿ ਸਰੀਰ ਨੂੰ ਵੀ ਸੰਭਾਲਣਾ ਹੈ ਤੇ ਸੀਸ ਨੂੰ ਵੀ ਸੰਭਾਲਣਾ ਹੈ। ਹੁਣ ਕੁਝ ਸਿੱਖ ਹੈ ਜਿਹੜੇ ਲੱਖੀ ਸ਼ਾਹ ਵਣਜਾਰਾ ਉਸ ਵੇਲੇ ਦਿੱਲੀ ਦੇ ਇਲਾਕੇ ਦੇ ਅੰਦਰ ਇੱਕ ਸਭ ਤੋਂ ਅਮੀਰ ਵਿਅਕਤੀਆਂ ਦੀ ਲਿਸਟ ਵਿੱਚ ਆਉਂਦਾ, ਜਿਹਦੇ ਕੋਲੇ ਉਸ ਵੇਲੇ, ਯਾਦ ਰੱਖਿਓ ਜੀ, 20,000 ਦੇ ਕਰੀਬ ਗੱਡਾ ਹੈ। 20,000 ਦੇ ਕਰੀਬ, ਕੁਝ ਵਿਦਵਾਨਾਂ 10,000 ਗੱਡਾ ਲਿਖਿਆ ਹੈ। ਮੇਰਾ ਵਿਸ਼ਾ ਇਹ ਨਹੀਂ, ਪਰ ਮੈਂ ਇਹ ਕਹਿਣਾ ਚਾਹੁੰਦਾ, ਅਮੀਰ ਵਿਅਕਤੀਆਂ ਦੀ ਲਿਸਟ ਵਿੱਚ ਇੱਕ ਸਰਦਾਰ ਲੱਖੀ ਸ਼ਾਹ ਵਣਜਾਰਾ ਹੈ, ਜਿਹਦੇ ਕੋਲੇ 20,000 ਦੇ ਕਰੀਬ ਬਲਦ ਹੈ, 10,000 ਦੇ ਕਰੀਬ ਗੱਡਾ ਹੈ। ਚੰਗੀ ਉਸ ਵੇਲੇ ਦੀ ਆਵਾਜਾਈ ਦੀ ਟਰਾਂਸਪੋਰਟ ਹੈ, ਇਹਦਾ ਰਸੂਖ ਬਣਿਆ ਹੋਇਆ ਹੈ। ਹੁਣ ਲੱਖੀ ਸ਼ਾਹ ਵਣਜਾਰਾ ਸਿੱਖਾਂ ਨਾਲ ਸਲਾਹ ਕਰਦਾ, ਕਹਿੰਦਾ ਔਰੰਗਜ਼ੇਬ ਦੀ ਮਾਤਾ ਨੂੰ ਮਿਲਿਆ ਜਾਏ। ਔਰੰਗਜ਼ੇਬ ਦੀ ਮਾਤਾ ਜੀ ਦਾ ਨਾਮ ਸੀ ਬੀਬੀ ਅਰਜਮੰਦ ਬਾਨੋ। ਕੁਝ ਸਿੱਖਾਂ ਨੇ ਕਿਹਾ ਕਿ ਔਰੰਗਜ਼ੇਬ ਦੀ ਬੇਟੀ ਨੂੰ ਵੀ ਮਿਲਿਆ ਜਾ ਸਕਦਾ ਹੈ। ਬੇਟੀ ਦਾ ਨਾਮ ਸੀ ਬੀਬੀ ਜੈਬੂ ਨਿਸ਼ਾ। ਆਖਰਕਾਰ ਬੀਬੀ ਜੈਬੂ ਨਿਸ਼ਾ ਵੀ ਕਹਿ ਸਕੀ ਕਿ ਮੈਂ ਆਪਣੇ ਪਿਤਾ ਦੇ ਹੁਕਮ ਨੂੰ ਕੁਝ ਨਹੀਂ ਕਰ ਸਕਦੀ, ਮੇਰਾ ਤੇ ਉਹ ਬਾਪ ਹੈ ਜਿਹਨੇ ਆਪਣੇ ਬਾਪ ਸ਼ਾਹਜਹਾਨ ਨੂੰ ਭੁੱਖੇ ਤੇ ਪਿਆਸੇ ਰੱਖ ਕੇ ਮਾਰ ਦਿੱਤਾ ਸੀ। ਤੁਹਾਨੂੰ ਯਾਦ ਹੋਵੇਗਾ, ਸ਼ਾਹਜਹਾਨ ਨੂੰ ਦੋ ਘੁੱਟ ਪਾਣੀ ਦੇ ਔਰੰਗਜ਼ੇਬ ਨੇ ਨਹੀਂ ਸੀ ਦਿੱਤੇ। ਉਹ ਜਦੋਂ ਚਿੱਠੀ ਲਿਖਣੀ ਉਹਨੇ ਜੇਲ੍ਹ ਚੋਂ, ਉਹਨੇ ਸ਼ਬਦ ਪੜ੍ਹਨਾ, ਕਹਿੰਦਾ ਜਿਹੜੀਆਂ ਚਿੱਠੀਆਂ ਮੈਨੂੰ ਸਿਆਹੀ ਨਾਲ ਲਿਖਦਾ, ਇਹ ਸਿਆਹੀ ਪੀ ਕੇ ਆਪਣੇ ਗੁਜ਼ਾਰਾ ਕਰ, ਮੇਰੇ ਕੋਲ ਇੰਨਾ ਵਕਤ ਨਹੀਂ। ਹੁਣ ਇੱਥੋਂ ਅਹਿਸਾਸ ਲਾਓ ਕਿ ਔਰੰਗਜ਼ੇਬ ਕਿੰਨਾ ਕੁ ਮਤਲਬ ਪ੍ਰਸਤ ਤੇ ਗੈਰਤ ਤੋਂ ਹੇਠਾਂ ਕੰਮ ਕਰਦਾ ਰਿਹਾ ਹੋਵੇਗਾ। ਆਖਰਕਾਰ ਜੀ ਸਤਿਗੁਰੂ ਜੀ ਦਾ ਸੀਸ ਹੈ ਜਿਹੜਾ ਉਹ ਧੜ ਦੇ ਨਾਲੋਂ ਜੁਦਾ ਕੀਤਾ ਜਾਂਦਾ ਹੈ। ਫਿਰ ਕਿਵੇਂ ਭਾਈ ਜੈਤਾ ਜੀ ਸੀਸ ਲੈ ਕੇ ਦਿੱਲੀ ਤੋਂ ਆਨੰਦਪੁਰ ਆਉਂਦੇ ਆ, ਕਿਵੇਂ ਜਿਹੜਾ ਧੜ ਹੈ ਲੱਖੀ ਸ਼ਾਹ ਵਣਜਾਰਾ ਆਪਣੇ ਘਰ ਲੈ ਕੇ ਜਾਂਦਾ ਹੈ, ਕੀ ਕੀ ਪੈਂਡੇ ਤੈਅ ਕਰਦਾ ਰਹਿੰਦੀਆਂ, ਇਤਿਹਾਸ ਦੀ ਲੜੀ ਨੂੰ ਆਪਾਂ ਕੱਲ੍ਹ ਨੂੰ ਸਮਝਾਂਗੇ। ਜਿੰਨਾ ਮੈਨੂੰ ਤੁਹਾਡੇ ਵੱਲੋਂ ਪਰਿਵਾਰ ਵੱਲੋਂ ਵਕਤ ਦਿੱਤਾ ਗਿਆ ਸੀ ਜੀ, ਕਿਉਂਕਿ ਸੰਡੇ ਕਰਕੇ।